ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਮਹੀਨੇ ਪਹਿਲਾਂ ਦੁਬਈ ਤੋਂ ਆਏ ਨੌਜਵਾਨ ਦਾ ਉਸਦੇ ਜਿਗਰੀ ਯਾਰਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਨੌਜਵਾਨ ਜਲੰਧਰ ਦਾ ਰਹਿਣ ਵਾਲਾ ਹੈ, ਜੋ ਦੋ ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਹੈ ਤੇ ਆ ਕੇ ਉਹ ਆਪਣੇ ਜਿਗਰੀ ਯਾਰਾਂ ਦੇ ਨਾਲ ਰੋਜ਼ਾਨਾ ਹੀ ਆਪਣੇ ਕੰਮਾਂ ਨੂੰ ਨਾਲ ਜਾਂਦਾ ਸੀ, ਜਿਸ ਤੋਂ ਬਾਅਦ ਕੱਲ ਦੇਰ ਰਾਤ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਦੇ ਭਰਾ ਨੂੰ, ਮ੍ਰਿਤਕ ਦੇ ਭਰਾ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੁਹਾਡਾ ਮੁੰਡਾ ਇੱਥੇ ਡਿੱਗਿਆ ਪਿਆ, ਇਸ ਦਾ ਚੱਕ ਕੇ ਇਲਾਜ ਕਰਵਾ ਲਓ। ਜਦੋਂ ਇਸ ਦਾ ਭਰਾ ਇਸ ਨੂੰ ਲੱਭਦਾ ਹੋਇਆ ਪਹੁੰਚਦਾ ਹੈ ਤਾਂ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਦੇ ਵਿੱਚ ਖੇਤਾਂ 'ਚ ਇਸ ਨੌਜਵਾਨ ਦੀ ਲਾਸ਼ ਮਿਲਦੀ ਹੈ, ਜਿਸ ਦੇ ਉੱਤੇ ਕਈ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੁੰਦਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਦੇ ਜਿਗਰੀ ਯਾਰਾਂ ਦੇ ਵੱਲੋਂ ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਜਿਗਰੀ ਯਾਰਾਂ ਨੂੰ ਇਹ ਭਰਾਵਾਂ ਵਾਂਗੂ ਮੰਨਦਾ ਸੀ। ਤਾਂ ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਉਨੱਤੀ ਸਾਲਾਂ ਜਲੰਧਰ ਦੇ ਰਹਿਣ ਵਾਲੇ ਵਜੋਂ ਹੋਈ ਹੈ। ਬਲਵੀਰ ਜਸਵਿੰਦਰ ਸਿੰਘ ਇਸ ਨੌਜਵਾਨ ਦਾ ਨਾਮ ਹੈ, ਜੋ ਹਜੇ ਦੋ ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਪਰਤਿਆ ਸੀ, ਜਿਸ ਦੇ ਵੱਲੋਂ ਦੁਬਈ ਦੇ ਤੋਂ ਹੁਣ ਇੰਡੀਆ ਆਇਆ ਗਿਆ ਸੀ ਤੇ ਜਲੰਧਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੁੰਦਾ ਸੀ। ਤਾਂ ਰੋਜ਼ਾਨਾ ਆਪਣੇ ਦੋਸਤਾਂ ਦੇ ਨਾਲ ਸਮਾਂ ਬਿਤਾਉਂਦਾ ਸੀ ਤੇ ਕੱਲ ਵੀ ਇਹ ਜਦੋਂ ਸਮਾਂ ਬਿਤਾਉਣ ਦੇ ਲਈ ਦੋਸਤਾਂ ਦੇ ਕੋਲ ਗਿਆ ਤੇ ਦੋਸਤਾਂ ਦੇ ਨਾਲ ਜਦੋਂ ਬਾਹਰ ਜਾਂਦਾ ਹੈ ਤਾਂ ਉਸ ਤੋਂ ਚੰਦ ਮਿੰਟ ਬਾਅਦ ਹੀ ਦੋਸਤ ਦੇ ਵੱਲੋਂ ਇਸ ਦੇ ਭਰਾ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੁਹਾਡਾ ਮੁੰਡਾ ਇੱਥੇ ਡਿੱਗਿਆ ਪਿਆ ਹੈ, ਇਸ ਨੂੰ ਚੱਕ ਲਓ ਤੇ ਇਸ ਦਾ ਇਲਾਜ ਜਿਹੜਾ ਹੈ ਉਹ ਕਰਵਾ ਲਓ। ਤੇ ਜਦੋਂ ਇਸ ਦੇ ਪਰਿਵਾਰਕ ਮੈਂਬਰ ਸੁਲਤਾਨਪੁਰ ਲੋਧੀ ਪਹੁੰਚਦੇ ਨੇ ਤਾਂ ਸੁਲਤਾਨਪੁਰ ਲੋਧੀ ਦੇ ਪਿੰਡ ਦੇ ਖੇਤਾਂ ਦੇ ਵਿੱਚ ਇਸ ਦੀ ਲਾਸ਼ ਜਿਹੜੀ ਹੈ ਉਹ ਪਈ ਹੋਈ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਹਸਪਤਾਲ ਦੇ ਵਿੱਚ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਜਿਹੜਾ ਜਲੰਧਰ ਦੇ ਰਹਿਣ ਵਾਲੇ ਨੌਜਵਾਨ ਦਾ ਉਸਦੇ ਦੋਸਤਾਂ ਦੇ ਵੱਲੋਂ ਹੀ, ਜਿਗਰੀ ਯਾਰਾਂ ਦੇ ਵੱਲੋਂ ਹੀ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਦੋ ਮਹੀਨੇ ਪਹਿਲਾਂ ਇਹ ਨੌਜਵਾਨ ਜਸਵਿੰਦਰ ਸਿੰਘ ਜਿਹੜਾ ਹੈ ਇਹ ਦੁਬਈ ਤੋਂ ਵਾਪਸ ਪਰਤਦਾ ਹੈ, ਦੁਬਈ ਦੇ ਵਿੱਚ ਕੰਮ ਕਰਦਾ ਸੀ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਜਿਗਰੀ ਯਾਰਾਂ ਦੇ ਨਾਲ ਸਮਾਂ ਬਿਤਾਉਣ ਲਈ ਜਦੋਂ ਕੱਲ ਸ਼ਾਮ ਨੂੰ ਘਰੋਂ ਨਿਕਲਦਾ ਹੈ ਤਾਂ ਉਸ ਤੋਂ ਮਹਿਜ਼ ਅੱਧੇ ਪੌਣੇ ਘੰਟੇ ਬਾਅਦ ਘਰ ਫੋਨ ਆ ਜਾਂਦਾ ਹੈ ਕਿ ਤੁਹਾਡਾ ਮੁੰਡਾ ਇੱਥੇ ਡਿੱਗਿਆ ਹੋਇਆ ਹੈ, ਇਸ ਨੂੰ ਚੱਕ ਲਓ ਤੇ ਇਸ ਦਾ ਇਲਾਜ ਜਿਹੜਾ ਕਰਵਾ ਲਓ। ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਪੁਲਿਸ ਲਗਾਤਾਰ ਲੱਗੀ ਹੋਈ ਹੈ। ਪੁਲਿਸ ਦੇ ਵੱਲੋਂ ਹੁਣ ਦੋਸ਼ੀਆਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਲਗਾਤਾਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਹੈ ਕਿ ਨੌਜਵਾਨ ਨੂੰ ਇਨਸਾਫ ਜਿਹੜਾ ਉਹ ਦਵਾਇਆ ਜਾਵੇ ਤਾਂ ਕਿ ਇਸ ਦਾ ਪਰਿਵਾਰ ਜਿਹੜਾ ਹੈ, ਕਿਉਂਕਿ ਨੌਜਵਾਨ ਦੇ ਇੱਕ ਛੋਟੀ ਜਿਹੀ ਬੱਚੀ ਹੈ ਤੇ ਨੌਜਵਾਨ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਵਿਦੇਸ਼ ਗਿਆ ਸੀ, ਦੁਬਈ ਗਿਆ ਸੀ ਤੇ ਮਹਿਜ਼ ਦੋ ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਜਲੰਧਰ ਪਰਤਿਆ ਸੀ। ਤੇ ਜਲੰਧਰ ਦੇ ਰਹਿਣ ਵਾਲਾ ਇਹ ਨੌਜਵਾਨ ਹੈ ਜਿਸ ਦੀ ਪਛਾਣ ਜਸਵਿੰਦਰ ਸਿੰਘ ਦੇ ਵਜੋਂ ਹੋਈ ਹੈ, ਜੋ ਆਪਣੇ ਜਿਗਰੀ ਯਾਰਾਂ ਦੇ ਨਾਲ ਜਦੋਂ ਬਾਹਰ ਜਾਂਦਾ ਹੈ ਤਾਂ ਜਿਗਰੀ ਯਾਰਾਂ ਦੇ ਵੱਲੋਂ ਇਸ ਦਾ ਕਤਲ ਕਰ ਦਿੱਤਾ ਜਾਂਦਾ। ਹਾਲਾਂਕਿ ਕਤਲ ਕਰਨ ਦੇ ਕਾਰਨਾਂ ਦਾ ਪਤਾ ਨਹੀਂ ਲੱਗਾ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹਾਲੇ ਕਿਸੇ ਤੇ ਵੀ ਖਾਸਾ ਜਿਹੜਾ ਉਹ ਨਹੀਂ ਜਤਾਇਆ ਜਾ ਰਿਹਾ, ਕਿਸੇ ਗੱਲ ਨੂੰ ਲੈ ਕੇ ਕੋਈ ਵੀ ਬਿਆਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਹਜੇ ਤੱਕ ਇਹੀ ਨਹੀਂ ਪਤਾ ਕਿ ਨੌਜਵਾਨ ਦਾ ਕਤਲ ਕਿਹੜੀ ਗੱਲ ਤੋਂ ਕਰ ਦਿੱਤਾ ਗਿਆ ਹੈ, ਬਲਕਿ ਨਾ ਸਾਰੇ ਦੋਸਤਾਂ ਦੇ ਵਿੱਚ ਪ੍ਰੇਮ ਹੀ ਬਹੁਤ ਸੀ। ਦੋਸਤ ਸਾਰੇ ਨੇ ਜਿਹੜੇ ਉਹ ਇਕੱਠੇ ਰਹਿੰਦੇ ਸੀ, ਰੋਜ਼ਾਨਾ ਸਵੇਰੇ ਸ਼ਾਮ ਇੱਕ ਦੂਸਰੇ ਦੇ ਨਾਲ ਸਮਾਂ ਬਿਤਾਉਂਦੇ ਸੀ, ਤਾਂ ਕਿ ਜਿਹੜਾ ਉਸ ਤੋਂ ਬਾਅਦ ਤੇ ਕੱਲ ਅਚਾਨਕ ਹੀ ਇਹ ਪੂਰਾ ਭਾਣਾ ਵਾਪਰਦਾ ਹੈ। ਪਰਿਵਾਰ ਹੁਣ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਉਹ ਟੁੱਟ ਗਿਆ ਹੈ। ਪਰਿਵਾਰ ਬਾਰ-ਬਾਰ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਜਿਹੜਾ ਉਹ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਜਿਗਰੀ ਯਾਰਾਂ ਦੇ ਵੱਲੋਂ ਯਾਰਮਾਰ ਕੀਤੀ ਗਈ ਹੈ ਤੇ ਬਣਦਾ ਇਨਸਾਫ ਜਿਹੜਾ ਉਸ ਨੌਜਵਾਨ ਨੂੰ ਜ਼ਰੂਰ ਦਿਵਾਇਆ ਜਾਵੇ। ਤੇ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਹੁਣ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ ਤਾਂ ਕਿ ਨੌ ਮ੍ਰਿਤਕ ਨੌਜਵਾਨ ਨੂੰ ਇਨਸਾਫ ਜਿਹੜਾ ਉਹ ਮਿਲ ਸਕੇ। ਸੋ ਜਲੰਧਰ ਦੀ ਇਹ ਪੂਰੀ ਘਟਨਾ ਹੈ ਜਿੱਥੇ ਜਲੰਧਰ ਦੇ ਨੌਜਵਾਨ ਨੂੰ ਉਸਦੇ ਦੋਸਤਾਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ, ਜਿਗਰੀ ਯਾਰਾਂ ਦੇ ਵੱਲੋਂ ਕਹਿ ਦਈਏ ਤਾਂ ਕਤਲ ਕਰ ਦਿੱਤਾ ਜਾਂਦਾ ਹੈ। ਸਵੇਰ ਸ਼ਾਮ ਨੌਜਵਾਨ ਆਪਣੇ ਜਿਗਰੀ ਯਾਰਾਂ ਦੇ ਨਾਲ ਸਮਾਂ ਬਿਤਾਉਂਦਾ ਹੈ ਤੇ ਕੱਲ ਵੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਆਪਣੇ ਦੋਸਤਾਂ ਦੇ ਨਾਲ ਬਾਹਰ ਘੁੰਮਣ ਜਾਂਦਾ ਹੈ ਤਾਂ ਉਸ ਸਮੇਂ ਅੱਧੇ ਘੰਟੇ ਬਾਅਦ ਹੀ ਇਸ ਦੇ ਦੋਸਤਾਂ ਦੇ ਵੱਲੋਂ ਇਸ ਨੂੰ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੁਹਾਡੇ ਨੌਜਵਾਨ ਦਾ ਇੱਥੇ ਸੱਟਾਂ ਲੱਗੀਆਂ ਨੇ, ਇਸ ਦਾ ਚੱਕ ਕੇ ਇਲਾਜ ਕਰਵਾ ਲਿਆ ਜਾਵੇ। ਤੇ ਜਦੋਂ ਪਰਿਵਾਰਕ ਮੈਂਬਰ ਇਸ ਨੂੰ ਦੇਖਦੇ ਹੋਏ ਕਪੂਰਥਲਾ ਪਹੁੰਚਦੇ ਨੇ ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਜਿਹੜੀ ਆ ਉਹ ਮਿਲਦੀ ਹੈ। ਸਰੀਰ ਦੇ ਉੱਤੇ ਕਈ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਹੁੰਦੇ ਨੇ, ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਤੇ ਪਰਿਵਾਰ ਦੇ ਵੱਲੋਂ ਲਗਾਤਾਰ ਪੁਲਿਸ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਨਸਾਫ ਜਿਹੜਾ ਦਵਾਇਆ ਜਾਵੇ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਇੱਕ ਵਾਰੀ ਸੁਣ ਲੈਂਦੇ ਹਾਂ।
ਮੈਂ ਆਪਣੇ ਭੂਆ ਦੇ ਕੋਲੇ ਗਿਆ ਹੋਇਆ ਸੀਗਾ। ਇਹਨੂੰ ਫੋਨ ਆਇਆ ਮੇਰੇ ਡੈਡੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ? ਮੈਂ ਕਿਹਾ ਨਹੀਂ, ਮੈਂ ਭੂਆ ਕੋਲ ਗਿਆ। ਕਹਿੰਦਾ ਵੀ ਤੇਰੇ ਭਰਾ ਦੇ ਸੱਟਾਂ ਲਾਤੀਆਂ, ਅਰਸ਼ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾਓ ਚੱਕ ਕੇ। ਤੇ ਇਹ ਵੀ ਲੱਭਦੇ ਆਏ, ਗੱਡੀ ਲੈ ਕੇ ਗਏ ਲੱਭਣ, ਅਸੀਂ ਵੀ ਲੱਭਦੇ ਰਹੇ। ਮੈਂ ਵੀ ਭੂਆ ਕੋਲੋਂ ਆਇਆ, ਆਣ ਕੇ ਜੱਬੋਵਾਲ ਰਾਮੇ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ, ਉੱਥੋਂ ਸਾਨੂੰ ਮੋਟਰ ਦੇ ਕੋਲੋਂ ਲੱਭਾ, ਉੱਥੇ ਵੱਢਿਆ ਪਿਆ ਇਹਨਾਂ ਨੇ। ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ, ਬੰਦਿਆਂ ਦੇ ਨਾਂ ਦੱਸੇ ਉਹਨੇ। ਇੱਥੇ ਆਣ ਕੇ ਘੰਟਾ ਹੀ ਯਾਨੀ ਕਿ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ, ਫੇਰ ਉਹਦੇ ਸ- ਸਾਹ ਰੁਕੇ ਆ।
ਇਹ ਭਾਈ ਕਿੱਦਾਂ ਕੋਈ ਰੰਜਿਸ਼ ਸੀ ਇਹਨਾਂ ਦੀ?
ਨਹੀਂ ਨਹੀਂ, ਹਜੇ ਤਾਂ ਭਾਜੀ ਇਹਨੂੰ ਦੋ ਮਹੀਨੇ ਹੋਏ ਆ ਆਪਣੇ ਬਾਹਰੋਂ ਆਏ ਨੂੰ।
ਭਰਾ ਮੇਰੇ ਨੂੰ ਰੰਜਿਸ਼ ਕੋਈ ਨਹੀਂ ਇਹਨਾਂ ਦੀ, ਇਕੱਠੇ ਤੇ ਘੁੰਮਦੇ ਆ ਜੀ। ਸਵੇਰ ਨੂੰ ਸਕੂਲੇ ਮੁੰਡੇ ਨੂੰ ਇਸ ਗੱਡੀ 'ਚ ਛੱਡ ਆਉਂਦਾ ਸਾਡਾ, ਮੇਰਾ ਭਾਂਜਾ ਸਾਡੇ ਕੋਲੇ ਪੜ੍ਹਦਾ ਵਾ ਇੱਥੇ। ਪਰਸੋਂ ਵੀ ਕਹਿੰਦਾ ਮੇਰੇ ਭਰਾ ਨੂੰ ਉਹਨੇ ਚਾਬੀ ਦੇ ਦਿੱਤੀ, ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ, ਤੈਨੂੰ ਨਹੀਂ ਚਲਾਉਣੀ ਆਉਂਦੀ, ਤੂੰ ਲੈ ਕੇ ਜਾ ਜਵਾਕਾਂ, ਨਾਲੇ ਸਾਡਿਆਂ ਨੂੰ ਛੱਡਿਆ ਸਕੂਲੇ, ਨਾਲੇ ਤੂੰ ਭਾਂਜੇ ਆਪਦੇ ਨੂੰ ਛੱਡਿਆ।
ਕਿਹੜੀ ਕੰਟਰੀ ਤੋਂ ਬਾਹਰ ਆਇਆ ਮੁੰਡਾ?
ਦੁਬਈ ਤੋਂ।
ਦੁਬਈ ਤੋਂ ਬਾਹਰ ਆਇਆ। ਕਿੰਨਾ ਟਾਈਮ ਹੋਇਆ ਬਾਹਰ?
ਬਾਹਰੋਂ ਆਏ ਨੂੰ ਦੋ ਕੁ ਮਹੀਨੇ ਹੋਏ ਆ। ਮੈਂ ਆਪਣੇ ਭੂਆ ਦੇ ਕੋਲੇ ਗਿਆ ਹੋਇਆ ਸੀਗਾ, ਇਹਨੂੰ ਫੋਨ ਆਇਆ ਮੇਰੇ ਡੈਡੀ ਦੇ ਚਾਚਾ ਜੀ।